ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕਰ ਚੁੱਕੇ ਹਾਂ ਵੀ ਬੈਂਕਿੰਗ ਸੈਕਟਰ ਕੀ ਹੁੰਦਾ ਹੈ, ਇਹ ਕਿਵੇਂ ਕੰਮ ਕਰਦਾ ਹੈ ਤੇ ਮਤਲਬ ਕਿ ਖਾਤੇ ਕਿੰਨੇ ਪ੍ਰਕਾਰ ਦੇ ਹੁੰਦੇ ਆ ਜਾਂ ਫਿਰ ਚੈੱਕ ਕਿੰਨੇ ਪ੍ਰਕਾਰ ਦੇ ਹੁੰਦੇ ਆ। ਇਹਦੇ ਬਾਰੇ ਆਪਾਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਗੱਲ ਕਰ ਚੁੱਕੇ ਹਾਂ। ਤੇ ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਆ, ਇਹ ਹੈ ਜੀ ਮਤਲਬ ਕਿ ਰਿਜਰਵ ਬੈਂਕ ਆਫ ਇੰਡੀਆ। ਰਿਜਰਵ ਬੈਂਕ ਆਫ ਇੰਡੀਆ ਕਿਵੇਂ ਕੰਮ ਕਰਦਾ ਤੇ ਰਿਜਰਵ ਬੈਂਕ ਆਫ ਇੰਡੀਆ ਕੀ ਆ ਤੇ ਕਿਵੇਂ ਪੂਰੇ ਮਤਲਬ ਕਿ ਆਪਣੇ ਦੇਸ਼ ਦੀ ਇਕਨੋਮੀ ਨੂੰ, ਅਰਥ ਵਿਵਸਥਾ ਨੂੰ ਕਿਵੇਂ ਆਪਣੇ ਕੰਟਰੋਲ ਦੇ ਵਿੱਚ ਰੱਖਦਾ ਹੈਗਾ, ਤੇ ਇਹਦੇ ਬਾਰੇ ਅੱਜ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ। ਹਾਂਜੀ, ਸਭ ਤੋਂ ਪਹਿਲਾਂ ਵੀ ਰਿਜਰਵ ਬੈਂਕ ਆਫ ਇੰਡੀਆ ਕਿਵੇਂ ਕੰਮ ਕਰਦਾ ਹੈ। ਰਿਜਰਵ ਬੈਂਕ ਆਫ ਇੰਡੀਆ ਦਾ ਮਤਲਬ ਕਿ ਬਹੁਤ ਮੇਨ ਕੰਮ ਹੈ ਜਿਹੜਾ ਆਪਣੇ ਦੇਸ਼ ਦੀ ਇਕਨੋਮੀ ਨੂੰ ਕੰਟਰੋਲ ਕਰਨ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਇਹ ਮਤਲਬ ਕਿ ਵਿੱਤੀ ਨਿਗਰਾਨੀ, ਜਿਹੜਾ ਆਪਣਾ ਫਾਈਨੈਂਸ਼ੀਅਲ ਸਿਸਟਮ ਆ, ਉਹਦੇ ਉੱਤੇ ਮਤਲਬ ਕਿ ਪੂਰੀ ਇਹਦੀ ਨਿਗਰਾਨੀ ਰਹਿੰਦੀ ਹੈ, ਨਜ਼ਰ ਰਹਿੰਦੀ ਆ। ਤਾਂ ਉਹਨੂੰ ਕਿਵੇਂ ਚਲਾਉਣਾ, ਕਿਵੇਂ ਕੀ ਕਰਨਾ, ਕਿਹੜੀਆਂ ਕਿਹੜੀਆਂ ਪਾਲਿਸੀਆਂ ਬਣਾਉਣੀਆਂ ਨੇ ਤੇ ਉਹਨਾਂ ਨੂੰ ਕਿਵੇਂ ਲਾਗੂ ਕਰਨਾ, ਇਹ ਸਾਰਾ ਕੰਮ ਰਿਜਰਵ ਬੈਂਕ ਆਫ ਇੰਡੀਆ ਦਾ, ਜਿਹੜੀ ਉਹ ਆਪਣੀ ਮਤਲਬ ਕਿ ਗਵਰਨਮੈਂਟ ਆਫ ਇੰਡੀਆ ਦੇ ਨਾਲ ਮਿਲ ਕੇ ਕੰਮ ਕਰਦੀ ਆ। ਰਿਜਰਵ ਬੈਂਕ ਆਫ ਇੰਡੀਆ ਜਿਹੜੀ ਇਹ ਮਤਲਬ ਕਿ ਮਿਨਿਸਟਰੀ ਆਫ ਫਾਈਨਾਂਸ ਦੇ ਅੰਦਰ ਹੀ ਆਉਂਦੀ ਹੈਗੀ। ਉਸ ਤੋਂ ਬਾਅਦ ਹੈ ਕਿ ਵਿੱਤੀ ਪ੍ਰਣਾਲੀ ਦਾ ਰੈਗੂਲੇਸ਼ਨ ਤੇ ਸੁਪਰਵਾਈਜ਼ਰ, ਮਤਲਬ ਕਿ ਜਿਹੜਾ ਵੀ ਆਪਣਾ ਪੂਰਾ ਫਾਈਨੈਂਸ਼ੀਅਲ ਸਿਸਟਮ ਹੈ, ਇਹਨੂੰ ਰੈਗੂਲੇਟ ਕਿਵੇਂ ਕਰਨਾ, ਇਹਦੇ ਵਾਸਤੇ ਪਾਲਿਸੀਆਂ ਬਣਾਉਣਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਪਾਲਿਸੀਆਂ ਬਣਾਉਣਾ ਤੇ ਇਹਦਾ ਸੁਪਰਵਾਈਜ਼ ਕਰਨਾ, ਮਤਲਬ ਕਿ ਇਹਨੂੰ ਪੂਰੇ ਆਪਣੇ ਕੰਟਰੋਲ ਦੇ ਵਿੱਚ ਰੱਖਣਾ, ਇਹ ਵੀ ਰਿਜਰਵ ਬੈਂਕ ਆਫ ਇੰਡੀਆ ਦਾ ਕੰਮ ਆ। ਤੀਸਰਾ ਹੈਗਾ ਬੈਂਕਰ ਤੇ ਸਰਕਾਰ ਨੂੰ ਕਰਜ਼ਾ ਦੇਣਾ, ਮਤਲਬ ਕਿ ਆਪਾਂ ਰਿਜਰਵ ਬੈਂਕ ਆਫ ਇੰਡੀਆ ਨੂੰ ਬੈਂਕਾਂ ਦਾ ਬੈਂਕ ਵੀ ਕਹਿ ਸਕਦੇ ਹਾਂ, ਕਿਉਂਕਿ ਜਿਵੇਂ ਆਪਾਂ ਨੂੰ ਕੋਈ ਜੇ ਪੈਸੇ ਦੀ ਲੋੜ ਹੁੰਦੀ ਹੈ ਤਾਂ ਆਪਾਂ ਬੈਂਕ ਕੋਲੇ ਜਾਂਦੇ ਆ, ਵਿਆਜ ਮਤਲਬ ਕਿ ਬੈਂਕ ਕੋਲੇ ਲੋਨ ਲੈਣ ਜਾਂਦੇ ਆ ਤੇ ਉਹਨੂੰ ਆਪਾਂ ਵਿਆਜ ਦਿੰਦੇ ਆ ਤੇ ਲੋਨ ਲੈਂਦੇ ਆ। ਇਸੇ ਤਰ੍ਹਾਂ ਜਦੋਂ ਬੈਂਕਾਂ ਨੂੰ ਜਾਂ ਫਿਰ ਗਵਰਨਮੈਂਟ ਆਫ ਇੰਡੀਆ ਨੂੰ ਪੈਸੇ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਆਰਬੀਆਈ ਤੋਂ ਲੋਨ ਲੈਂਦੇ ਨੇ। ਉਸ ਤੋਂ ਬਾਅਦ ਵਿਦੇਸ਼ੀ ਮੁਦਰਾ ਦਾ ਪ੍ਰਬੰਧਨ। ਵਿਦੇਸ਼ੀ ਮੁਦਰਾ ਦਾ ਪ੍ਰਬੰਧਨ ਮਤਲਬ ਕਿ ਜਦੋਂ ਵੀ ਕੋਈ ਬਾਹਰਲੇ ਦੇਸ਼ਾਂ ਦੇ ਵਿੱਚ ਇੰਪੋਰਟ ਐਕਸਪੋਰਟ ਜਾਂ ਸੋਨੇ ਦਾ ਲੈਣ ਦੇਣ, ਸੋਨਾ ਖਰੀਦਣਾ ਵੇਚਣਾ, ਤਾਂ ਇਹ ਕੰਮ ਕਰਨਾ, ਤਾਂ ਇਹ ਸਾਰਾ ਮਤਲਬ ਕਿ ਇਹਦਾ ਪ੍ਰਬੰਧਨ ਆ ਜਿਹੜਾ ਵਿਦੇਸ਼ੀ ਮੁਦਰਾ ਦਾ, ਫੋਰਨ ਐਕਸਚੇਂਜ ਦਾ, ਉਹ ਪੂਰਾ ਪ੍ਰਬੰਧਨ ਵੀ ਆਰਬੀਆਈ ਦੇ ਕੋਲ ਹੀ ਆ ਤੇ ਆਰਬੀਆਈ ਉਹਨੂੰ ਪੂਰੇ ਨੂੰ ਕੰਟਰੋਲ ਕਰਦੀ ਹੈ। ਇਸ ਤੋਂ ਬਾਅਦ ਨੋਟਾਂ ਦੀ ਛਪਾਈ, ਮਤਲਬ ਕਿ ਕਿੰਨੇ ਨੋਟ ਛਾਪਣੇ ਆ, ਕਿਤਨੇ ਕਿੰਨੇ ਕਿੰਨੇ ਰੂਪੀ ਦੇ ਕਿਹੜੇ ਕਿਹੜੇ ਨੋਟ ਛਾਪੇ ਜਾਣਗੇ ਤੇ ਕਿੰਨੀ ਕਰੰਸੀ ਛਾਪੀ ਜਾਊਗੀ, ਇਹਦਾ ਪੂਰਾ ਕੰਟਰੋਲ ਆਰਬੀਆਈ ਦੇ ਕੋਲ ਹੈ। ਇਹ ਆਰਬੀਆਈ ਮਤਲਬ ਕਿ ਡਿਸਾਈਡ ਕਰਦੀ ਹੈ ਵੀ ਕਿੰਨੇ ਨਵੇਂ ਬੈਂਕ ਨੋਟ ਮਾਰਕੀਟ ਦੇ ਵਿੱਚ ਲਿਆਉਣੇ ਆ। ਤੇ ਉਸ ਤੋਂ ਬਾਅਦ ਜਿਹੜੇ ਪੁਰਾਣੇ ਨੋਟ ਹੁੰਦੇ ਆ, ਜਿਹੜੇ ਐਕਸਪਾਇਰ ਹੋ ਗਏ, ਪਾਟੇ ਹੋਏ ਨੋਟ ਜਾਂ ਫਿਰ ਆਪਾਂ ਜੋ ਵੀ ਜਮ੍ਹਾਂ ਕਰ ਦਿੰਦੇ ਆ, ਤਾਂ ਉਹ ਬੈਂਕਾਂ ਰਾਹੀਂ ਆਰਬੀਆਈ ਕੋਲੇ ਪਹੁੰਚ ਜਾਂਦੇ ਆ। ਫਿਰ ਉਹਨਾਂ ਨੂੰ ਡਿਸਟਰੋਏ ਕਰਨ ਦਾ, ਮਤਲਬ ਕਿ ਉਹਨਾਂ ਨੂੰ ਨਸ਼ਟ ਕਰਨ ਦਾ ਕੰਮ ਵੀ ਜਿਹੜਾ ਆਰਬੀਆਈ ਕਰਦੀ ਹੈ। ਉਸ ਤੋਂ ਬਾਅਦ ਜਾਅਲੀ ਕਰੰਸੀ।
ਜਾਅਲੀ ਕਰੰਸੀ ਨੂੰ ਕੰਟਰੋਲ ਕਰਨਾ, ਜਾਅਲੀ ਕਰੰਸੀ ਦੀ ਨਿਗਰਾਨੀ ਰੱਖਣਾ ਵੀ ਦੇਸ਼ ਦੇ ਵਿੱਚ ਕਿਤੇ ਜਾਅਲੀ ਨੋਟ ਤਾਂ ਨਹੀਂ ਮਤਲਬ ਕਿ ਚੱਲ ਰਹੇ, ਤਾਂ ਉਹਦੀ ਵੀ ਨਿਗਰਾਨੀ ਰੱਖਣ ਦਾ ਕੰਮ ਵੀ R B I ਦਾ। ਤੇ R B I ਮਤਲਬ ਕਿ ਸਮੇਂ-ਸਮੇਂ ਤੇ ਆਪਣੇ ਗਾਹਕਾਂ ਨੂੰ ਸੂਚਿਤ ਕਰਦੀ ਰਹਿੰਦੀ ਆ ਵੀ ਆਪਾਂ ਅਸਲੀ ਨੋਟ ਦੇ ਵਿੱਚ ਤੇ ਜਾਅਲੀ ਨੋਟ ਦੇ ਵਿੱਚ ਕੀ ਫਰਕ ਹੈ, ਉਹਨੂੰ ਤਾਂ ਜੋ ਗਾਹਕ ਨੂੰ ਪਤਾ ਚੱਲ ਸਕੇ। ਤਾਂ ਉਹਦੇ ਬਾਰੇ ਵੀ ਮਤਲਬ ਕਿ ਇਹਨਾਂ ਦੀਆਂ ਟਾਈਮ ਟੂ ਟਾਈਮ ਜਿਹੜੀਆਂ ਗਾਈਡਲਾਈਨਸ ਆ ਜਾਂ ਮਤਲਬ ਕਿ ਉਹਦੇ ਉੱਤੇ ਸ਼ਰਤਾਂ ਆਉਂਦੀਆਂ ਰਹਿੰਦੀਆਂ ਨੇ ਵੀ ਜਾਅਲੀ ਨੋਟ ਇਸ ਤਰ੍ਹਾਂ ਦੇ ਵਿੱਚ, ਮਤਲਬ ਕਿ ਓਰੀਜਨਲ ਨੋਟ ਦੇ ਵਿੱਚ ਇਹ ਇਹ ਚੀਜ਼ਾਂ ਦੀਆਂ ਨਿਸ਼ਾਨੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਗਾਹਕ ਨੋਟ ਦੀ ਪਹਿਚਾਣ ਕਰ ਸਕਦਾ। ਤੇ ਉਸ ਵਾਸਤੇ ਇਹਨਾਂ ਨੇ ਇੱਕ ਮਤਲਬ ਕਿ ਵੈਬਸਾਈਟ ਵੀ ਇਹਨਾਂ ਦੀ, ਉਹਦੇ ਉੱਤੇ ਜਾ ਕੇ ਵੀ ਕੋਈ ਵੀ ਬੰਦਾ ਚੈੱਕ ਕਰ ਸਕਦਾ ਵੀ ਓਰੀਜਨਲ ਨੋਟ ਤੇ ਜਾਅਲੀ ਨੋਟ ਦੇ ਵਿੱਚ ਕੀ ਫਰਕ ਹੁੰਦਾ ਗਾ, ਜਿਹਦਾ ਨਾਮ ਆ, ਸਾਈਟ ਦਾ ਨਾਮ ਆ W W dot ਪੈਸਾ ਬੋਲਤਾ ਹੈ dot O R G dot in। ਇਹ ਤੇ ਜਾ ਕੇ ਵੀ ਕੋਈ ਵੀ ਚੈੱਕ ਕਰ ਸਕਦਾ। ਹੁਣ ਤੁਹਾਨੂੰ ਦੱਸਦੇ ਆ ਵੀ ਕਈ ਵਾਰ ਆਪਣੇ ਦਿਮਾਗ ਦੇ ਵਿੱਚ ਕੁਐਸਚਨ ਆਉਂਦਾ ਵੀ ਜੇ ਨੋਟ ਛਾਪਣ ਦਾ ਕੰਮ ਹੈ ਜਿਹੜਾ ਆਪਣੀ R B I ਕੋਲ ਹੀ ਆ, ਤਾਂ ਫਿਰ ਉਹ ਇੰਨੇ ਨੋਟ ਕਿਉਂ ਨਹੀਂ ਛਾਪ ਦਿੰਦੀ ਵੀ ਪੂਰੇ ਲੋਕਾਂ ਦੀ ਗਰੀਬੀ ਦੂਰ ਹੋ ਜਾਏ? ਪਰ ਉਹ R B I ਇਹੋ ਜਿਹਾ ਮਤਲਬ ਕਿ ਇਹ ਕੰਮ ਨਹੀਂ ਕਰ ਸਕਦੀ। ਕਿਉਂ ਨਹੀਂ ਕਰ ਸਕਦੀ? ਕਿਉਂਕਿ ਇਹਦੇ ਨਾਲ ਪੂਰਾ ਮਤਲਬ ਕਿ ਆਪਣਾ ਫਾਈਨੈਂਸ਼ੀਅਲ ਸਿਸਟਮ ਆ ਜਿਹੜਾ ਮਹਿੰਗਾਈ ਮਹਿੰਗੂਈ ਦਾ ਸਭ ਸਿਸਟਮ ਆ ਪੂਰਾ ਉਹ ਹਿੱਲ ਜੂਗਾ, ਮਤਲਬ ਕਿ ਸਿਸਟਮ ਪੂਰਾ ਕੰਟਰੋਲ ਤੋਂ ਆਊਟ ਆਫ ਕੰਟਰੋਲ ਹੋ ਜੂਗਾ। ਇਸ ਕਰਕੇ R B I ਹੈ ਜਿਹੜੀ ਮਤਲਬ ਕਿ ਆਪਣੇ ਹਿਸਾਬ ਦੇ ਨਾਲ ਕਿੰਨੀ ਵੀ ਕਰੰਸੀ ਐ ਨਹੀਂ ਹੈਗਾ ਵੀ ਛਾਪ ਛਾਪ ਕੇ ਨੋਟ ਗਰੀਬ ਜਨਤਾ ਦੇ ਵਿੱਚ ਵੰਡਦੇ ਜਾਂ ਫਿਰ ਲੋਕਾਂ ਨੂੰ ਵੰਡਦੇ ਜਿਹਦੇ ਨਾਲ ਪੂਰੀ ਲੋਕਾਂ ਦੀ ਗਰੀਬੀ ਦੂਰ ਹੋ ਜੇ। ਪਰ ਇਹ ਵਹਿਮ ਆ ਵੀ ਨੋਟਾਂ ਨੋਟ ਆਉਣ ਨਾਲ ਲੋਕਾਂ ਦੀ ਗਰੀਬੀ ਦੂਰ ਹੋ ਜਾਊਗੀ, ਕਿਉਂਕਿ ਉਹਦੇ ਨਾਲ ਉਨੀ ਮਹਿੰਗਾਈ ਵਧੂਗੀ, ਮਹਿੰਗਾਈ ਵਧੂਗੀ ਤਾਂ ਪੂਰਾ ਸਿਸਟਮ ਹੀ ਮਤਲਬ ਕਿ ਗੜਬੜਾ ਜਾਊਗਾ, ਪੂਰਾ ਸਿਸਟਮ ਦੇ ਵਿੱਚ ਗੜਬੜ ਹੋ ਜਾਊਗੀ। ਤਾਂ ਕਰਕੇ R B I ਆਪਣੀ ਮਰਜ਼ੀ ਦੇ ਨਾਲ ਨੋਟ ਮਤਲਬ ਕਿ ਜਿੰਨੇ ਵੀ ਨੋਟ ਚਾਹੇ ਤਾਂ ਉਹ ਨਹੀਂ ਛਾਪ ਸਕਦਾ, ਮਤਲਬ ਕਿ ਜਿੰਨੀ ਜ਼ਰੂਰਤ ਆ ਉਨੇ ਹੀ ਨੋਟਾਂ ਦੀ ਉਹ ਸਪਲਾਈ ਕਰਦਾ ਤੇ ਉਹਨੂੰ ਮਾਰਕੀਟ ਦੇ ਵਿੱਚ ਨੋਟਾਂ ਨੂੰ ਭੇਜਦਾ ਗਾ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਵੀ R B I ਹੈ ਜਿਹੜੀ ਉਹ ਮਹਿੰਗਾਈ ਨੂੰ ਕਿਵੇਂ ਕੰਟਰੋਲ ਕਰਦੀ ਆ। ਇਸ ਵਾਸਤੇ ਮਤਲਬ ਕਿ ਇੱਕ ਆਪਾਂ ਕਹੀਏ ਤਾਂ R B I ਦੇ ਕੋਲੇ ਚਾਰ ਬ੍ਰਹਮਾਸਤਰ ਨੇ ਜਿਨ੍ਹਾਂ ਨਾਲ ਉਹ ਮਤਲਬ ਕਿ ਆਪਣੇ ਦੇਸ਼ ਦੀ ਮਹਿੰਗਾਈ ਨੂੰ ਕੰਟਰੋਲ ਕਰ ਸਕਦੀ ਹੈ। ਤਾਂ ਉਹ ਕਿਹੜੇ ਕਿਹੜੇ ਬ੍ਰਹਮਾਸਤਰ ਨੇ, ਮੈਂ ਤੁਹਾਨੂੰ ਦੱਸ ਦਾਂਗਾ। ਪਹਿਲਾ ਹੈਗਾ ਜੀ C R R। C R R ਕੀ ਹੁੰਦਾ ਵੀ ਕੈਸ਼ ਰਿਜ਼ਰਵ ਰੇਸ਼ੋ, ਮਤਲਬ ਕਿ ਇੱਕ ਕੈਸ਼ ਰੱਖਣ ਦੀ ਦਰ। ਤਾਂ R B I ਕੀ ਹੈ, ਮਤਲਬ ਕਿ ਜੋ ਵੀ ਬੈਂਕਾਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਸਾਰੀਆਂ ਬੈਂਕਾਂ ਨੂੰ ਜਿਹੜੇ ਲਾਇਸੈਂਸ ਦਿੰਦੀ ਆ ਤਾਂ R B I ਦਿੰਦੀ ਹੈ, ਤੇ ਸਾ ਪੂਰੀਆਂ ਬੈਂਕਾਂ ਦਾ ਰੈਗੂਲੇਸ਼ਨ ਸਿਸਟਮ ਸਭ ਪਾਲਿਸੀ ਕੰਟਰੋਲ R B I ਦੇ ਹੱਥ 'ਚ ਆ, ਤੇ R B I ਮਤਲਬ ਕਿ ਪੂਰੀਆਂ ਬੈਂਕਾਂ ਨੂੰ ਕੰਟਰੋਲ ਕਰਦੀ ਆ। ਤਾਂ R B I ਨੇ ਕੁਝ ਪਾਲਿਸੀਆਂ ਬਣਾਈਆਂ ਹੋਈਆਂ, ਜਿਵੇਂ C R R ਇੱਕ ਮਤਲਬ ਕਿ ਮੋਨਿਟਰੀ ਪਾਲਿਸੀ ਦੀ ਇੱਕ ਟਰਮ ਆ, ਟੂਲ ਆ, ਜਿਹਦੇ ਯੂਜ਼ ਨਾਲ R B I ਮਤਲਬ ਕਿ ਪੂਰੀ ਮਹਿੰਗਾਈ ਨੂੰ ਕੰਟਰੋਲ ਦੇ ਵਿੱਚ ਰੱਖ ਸਕਦੀ ਆ। C R R ਦਾ ਤੁਹਾਨੂੰ ਮਤਲਬ ਸਮਝ ਗਿਆ ਉਹਨੇ ਕੈਸ਼ ਰਿਜ਼ਰਵ ਰੇਸ਼ੋ, ਜਿਹੜੀ ਇਹ ਹੁਣ ਟਾਈਮ ਚੱਲ ਰਹੀ ਆ ਤਾਂ ਚਾਰ ਪੁਆਇੰਟ ਪੰਜ ਪਰਸੈਂਟ ਚੱਲ ਰਹੀ ਆ। ਕੈਸ਼ ਰਿਜ਼ਰਵ ਰੇਸ਼ੋ ਹੁੰਦੀ ਕੀ ਆ? ਕੈਸ਼ ਰਿਜ਼ਰਵ ਰੇਸ਼ੋ ਹੁੰਦੀ ਆ ਵੀ ਜੇ ਅੱਜ ਦੀ ਘੜੀ ਕੋਈ ਮਤਲਬ ਕਿ ਬੈਂਕ ਦੇ ਕੋਲੇ ਹਜ਼ਾਰ ਰੁਪਏ ਜਮ੍ਹਾਂ ਕਰਵਾਉਂਦਾ ਹੈ ਤਾਂ ਉਹ ਬੈਂਕ ਨੂੰ ਕੈਸ਼ ਦੀ ਫਾਰਮ ਦੇ ਵਿੱਚ, C R R cash ਦੀ ਫਾਰਮ ਦੇ ਵਿੱਚ ਜਿਹੜਾ R B I ਕੋਲੇ, ਉਹਦੇ ਵਿੱਚੋਂ ਮਤਲਬ ਕਿ ਚਾਰ ਪੁਆਇੰਟ ਪੰਜ ਪਰਸੈਂਟ, ਮਤਲਬ ਕਿ ਚਾਰ ਰੁਪਏ ਤੇ ਪੰਜਾਹ ਪੈਸੇ R B I ਕੋਲੇ ਰੱਖਣੇ ਪੈਣਗੇ। ਮਤਲਬ ਕਿ ਉਹ ਪੂਰੇ ਪੈਸੇ ਨੂੰ ਬੈਂਕ ਯੂਜ਼ ਨਹੀਂ ਕਰ ਸਕਦਾ, ਹਜ਼ਾਰ ਦੇ ਵਿੱਚ ਉਹਨੂੰ ਇੰਨੇ ਰੁਪਏ ਰੱਖਣੇ ਪੈਣਗੇ। ਤੇ ਉਸ ਤੋਂ ਬਾਅਦ ਮਤਲਬ ਕਿ ਜਿਹੜੇ ਰੁਪਏ ਬਚਦੇ ਹੈਗੇ ਪਚਾਨਵੇਂ ਪੁਆਇੰਟ ਪੰਜ, ਜਿਹੜੇ ਆਹ ਰੁਪਏ ਬਚੇ ਨੇ, ਇਹੀ R B I ਅੱਗੇ, ਮਤਲਬ ਕਿ ਬੈਂਕ ਅੱਗੇ ਲੋਨ ਦੇ ਸਕਦਾ ਜਾਂ ਇਹਨੂੰ ਮਤਲਬ ਕਿ ਯੂਜ਼ ਕਰ ਸਕਦਾ। ਤਾਂ ਇਸ ਤੋਂ ਬਾਅਦ ਫਿਰ ਅਗਲਾ ਹੈਗਾ S L R। S L R ਮਤਲਬ ਕਿ ਸਟੈਚੂਟਰੀ ਲਿਕੁਇਡਿਟੀ ਰੇਸ਼ੋ। ਤਾਂ ਇਹ ਵੀ ਇੱਕ ਮਤਲਬ ਕਿ R B I the tool ਹੈਗੀ, ਜਿਹਦੇ ਰਾਹੀਂ ਉਹ ਮਤਲਬ ਕਿ ਪੂਰੀ ਮ- ਬੈਂਕਾਂ ਦੇ ਵਿੱਚ ਆਪਣਾ ਮਤਲਬ ਕਿ ਕੈਸ਼ ਦੀ ਜਾਂ ਮਨੀ ਨੂੰ ਕੰਟਰੋਲ ਕਰਦਾ ਹੈਗਾ, ਕੈਸ਼ ਨੂੰ ਕੰਟਰੋਲ ਕਰਦਾ ਹੈਗਾ। ਤਾਂ ਜਿਹੜੀ S L R ਆ, ਉਸ ਟਾਈਮ ਤੇ ਅਠਾਰਾਂ ਪਰਸੈਂਟ ਚੱਲ ਰਹੀ ਹੈ। ਜਿਹੜੀ S L R ਹੁੰਦੀ ਹੈ, ਮਤਲਬ ਕਿ R B I ਦੇ ਕੋਲੇ ਨਹੀਂ ਰੱਖਦੀਆਂ ਬੈਂਕਾਂ। ਇਹ ਬੈਂਕਾਂ ਨੂੰ ਆਪਣੇ ਬੈਂਕ ਦੇ ਵਿੱਚ ਹੀ ਇੱਕ ਅਲੱਗ ਤੋਂ ਪੈਸਾ ਰੱਖਣਾ ਪੈਂਦਾ ਹੈਗਾ। ਤਾਂ ਉਹ ਅਠਾਰਾਂ ਪਰਸੈਂਟ ਆ, ਮਤਲਬ ਕਿ ਜੇਕਰ ਆਪਾਂ ਮਤਲਬ ਕਿ ਹਜ਼ਾਰ ਰੁਪਇਆ ਬੈਂਕ ਦੇ ਵਿੱਚ ਜਮ੍ਹਾਂ ਕਰਵਾਵਾਂਗੇ ਤਾਂ ਉਹਦੇ ਵਿੱਚੋਂ ਅਠਾਰਾਂ ਪਰਸੈਂਟ ਅਠਾਰਾਂ ਪਰਸੈਂਟ ਜਿਹੜਾ ਅਠਾਰਾਂ ਪਰਸੈਂਟ ਆ, ਉਹ ਬੈਂਕ ਨੂੰ ਆਪਣੇ ਕੋਲ ਅਲੱਗ ਤੋਂ ਰੱਖਣਾ ਪੈਂਦਾ ਹੈ। ਤੇ ਉਹ ਅਲੱਗ ਤੋਂ ਬੈਂਕ ਰੱਖ ਕੇ ਕਿਸ ਤਰ੍ਹਾਂ ਸਕਦੀ ਹੈ? ਜਾਂ ਤਾਂ ਬੈਂਕ ਉਹਦਾ ਮਤਲਬ ਕਿ ਗੋਲਡ ਖਰੀਦ ਕੇ ਰੱਖ ਸਕਦੀ ਆ, ਜਾਂ ਫਿਰ ਮਤਲਬ ਕਿ ਗਵਰਨਮੈਂਟ ਸਿਕਿਉਰਿਟੀ, ਗਵਰਨਮੈਂਟ ਬੌਂਡ ਖਰੀਦ ਕੇ ਰੱਖ ਸਕਦੀ ਹੈ, ਤੇ ਜਾਂ ਫਿਰ ਉਹਨੂੰ ਆਪਣੇ ਮਤਲਬ ਕਿ ਕੈਸ਼ ਦੇ ਵਿੱਚ ਵੀ ਰੱਖ ਸਕਦੀ ਆ। ਪਰ ਜ਼ਿਆਦਾਤਰ ਬੈਂਕਾਂ ਕੀ ਕਰਦੀਆਂ, ਜਿਵੇਂ ਅਠਾਰਾਂ ਪਰਸੈਂਟ ਦੇ ਵਿੱਚੋਂ ਪੰਜ ਪਰਸੈਂਟ ਉਹਨਾਂ ਨੇ ਕੈਸ਼ ਦੇ ਵਿੱਚ ਰੱਖ ਲਿਆ, ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਸੱਤ ਪਰਸੈਂਟ ਦਾ ਗੋਲਡ ਲੈ ਲਿਆ, ਤੇ ਉਸ ਤੋਂ ਬਾਅਦ ਜਿਹੜਾ ਬਚਿਆ ਛੇ ਪਰਸੈਂਟ, ਤਾਂ ਜਿਹੜਾ ਛੇ ਪਰਸੈਂਟ ਵਧਿਆ ਉਹਨਾਂ ਨੇ ਮਤਲਬ ਕਿ ਗਵਰਨਮੈਂਟ ਸਿਕਿਉਰਿਟੀ ਲੈ ਲਈ, ਤਾਂ ਉਹ ਗਵਰਨਮੈਂਟ ਸਿਕਿਉਰਿਟੀ ਦੇ ਵਿੱਚ ਉਹਨਾਂ ਨੇ ਆਪਣੇ ਕੋਲ ਰੱਖ ਲਿਆ। ਤਾਂ ਇਸ ਤਰ੍ਹਾਂ ਮਤਲਬ ਕਿ ਇਹ ਐਸਐਲਆਰ ਦੇ ਨਾਲ ਵੀ ਜਿਹੜਾ ਕੰਟਰੋਲ ਕਰਦੀ ਹੈ ਮਹਿੰਗਾਈ ਨੂੰ। ਤੇ ਹੁਣ ਇਸ ਨਾਲ ਮਹਿੰਗਾਈ ਕੰਟਰੋਲ ਕਿਵੇਂ ਦੇ ਆਉਂਦੀ ਹੈ? ਮੰਨ ਲਓ ਵੀ ਅੱਜ ਦੀ ਘੜੀ ਮਤਲਬ ਕਿ ਮਹਿੰਗਾਈ ਬਹੁਤ ਵਧੀ ਹੋਈ ਆ ਤੇ ਮਾਰਕੀਟ ਦੇ ਵਿੱਚ ਕੈਸ਼ ਕੈਸ਼ ਦਾ ਫਲੋ ਜ਼ਿਆਦਾ ਹੋ ਗਿਆ, ਮਤਲਬ ਕਿ ਲੋਕਾਂ ਕੋਲੇ ਪੈਸਾ ਜ਼ਿਆਦਾ ਹੋ ਗਿਆ ਤੇ ਲੋਕਾਂ ਦੀ ਡਿਮਾਂਡ ਵੱਧ ਗਈ ਹੈ। ਤੇ ਡਿਮਾਂਡ ਵਧਣ ਨਾਲ ਲੋਕਾਂ ਨੇ ਮਤਲਬ ਕਿ ਜ਼ਿਆਦਾ ਚੀਜ਼ਾਂ ਖਰੀਦਣੀਆਂ ਸਟਾਰਟ ਕਰ ਦਿੱਤੀਆਂ, ਜਿਸ ਨਾਲ ਸਪਲਾਈ ਘਟ ਗਈ ਹੈ, ਤਾਂ ਮਹਿੰਗਾਈ ਦੀ ਦਰ ਵੱਧ ਜਾਂਦੀ ਹੈ, ਤਾਂ ਮਹਿੰਗਾਈ ਵੱਧ ਜਾਂਦੀ ਹੈ। ਮਹਿੰਗਾਈ ਇਸ ਦੋ ਚੀਜ਼ਾਂ ਤੇ ਕੰਮ ਕਰਦੀ ਹੈ, ਡਿਮਾਂਡ ਤੇ ਸਪਲਾਈ। ਜਦੋਂ ਕਿਸੇ ਚੀਜ਼ ਦੀ ਡਿਮਾਂਡ ਵੱਧਦੀ ਹੈ ਤਾਂ ਉਹਦੀ ਸਪਲਾਈ ਘੱਟ ਹੋ ਜਾਂਦੀ ਹੈ। ਜਦੋਂ ਕਿਸੇ ਚੀਜ਼ ਦੀ ਡਿਮਾਂਡ ਵੱਧ ਗਈ, ਸਪਲਾਈ ਘੱਟ ਹੋ ਗਈ, ਤਾਂ ਉਹਦਾ ਰੇਟ ਆਟੋਮੈਟਿਕਲੀ ਉੱਪਰ ਚਲਾ ਜਾਂਦਾ ਹੈ। ਤਾਂ ਉਹ ਰੇਟ ਮਤਲਬ ਕਿ ਚੀਜ਼ ਆਪਾਂ ਨੂੰ ਮਹਿੰਗੀ ਮਿਲਣ ਲੱਗ ਜਾਂਦੀ ਹੈ। ਤਾਂ ਉਸ ਤਰ੍ਹਾਂ ਮਤਲਬ ਕਿ ਡਿਮਾਂਡ ਸਪਲਾਈ ਦੇ ਚੱਕਰ ਦੇ ਵਿੱਚ ਹੀ ਪੂਰਾ ਇਹ ਮਹਿੰਗਾਈ ਵਾਲਾ ਸਿਸਟਮ ਜੁੜਿਆ ਹੋਇਆ। ਤਾਂ ਫਿਰ ਜਦੋਂ ਰੇਟ ਜ਼ਿਆਦਾ ਹੋ ਗਏ ਚੀਜ਼ਾਂ ਦੇ, ਤਾਂ ਮਹਿੰਗਾਈ ਵੱਧ ਜਾਂਦੀ ਹੈ। ਮੰਨ ਲਓ ਵੀ ਹੁਣ ਅੱਜ ਦੀ ਘੜੀ ਬੈਂਕਾਂ ਦੇ ਕੋਲੇ ਪੈਸਾ ਜ਼ਿਆਦਾ ਤੇ ਬੈਂਕਾਂ ਨੇ ਮਤਲਬ ਕਿ ਸਸਤੇ ਲੋਨ ਦੇਣੇ ਸਟਾਰਟ ਕਰਤੇ, ਤਾਂ ਆਪਾਂ ਲੋਨ ਜ਼ਿਆਦਾ ਲਵਾਂਗੇ। ਜਦੋਂ ਆਪਾਂ ਲੋਨ ਜ਼ਿਆਦਾ ਲਵਾਂਗੇ ਤਾਂ ਆਪਣੇ ਕੋਲੇ ਪੈਸਾ ਆਊਗਾ, ਤੇ ਪੈਸਾ ਆਊਗਾ ਤਾਂ ਆਪਾਂ ਹੋਰ ਚੀਜ਼ਾਂ ਖਰੀਦਾਂਗੇ। ਇਸ ਤਰ੍ਹਾਂ ਮਤਲਬ ਕਿ ਇਕੱਲੇ ਬੰਦੇ ਤੇ ਚੀਜ਼ ਲਾਗੂ ਨਹੀਂ ਹੁੰਦੀ, ਪੂਰੇ ਦੇਸ਼ ਦੇ ਉੱਤੇ ਲਾਗੂ ਹੁੰਦੀ ਹੈ। ਜਦੋਂ ਪੂਰਾ ਦੇਸ਼ ਜ਼ਿਆਦਾ ਚੀਜ਼ਾਂ ਖਰੀਦੂਗਾ ਤਾਂ ਡਿਮਾਂਡ ਵਧੂਗੀ, ਡਿਮਾਂਡ ਵਧੂਗੀ ਤਾਂ ਸਪਲਾਈ ਘਟੂਗੀ, ਸਪਲਾਈ ਘਟੂਗੀ ਤਾਂ ਰੇਟ ਵਧਣਗੇ, ਤੇ ਰੇਟ ਵਧਣਗੇ ਤਾਂ ਮਹਿੰਗਾਈ ਆਟੋਮੈਟਿਕਲੀ ਵਧ ਜੂਗੀ। ਫਿਰ ਜਦੋਂ ਮਹਿੰਗਾਈ ਨੂੰ ਕੰਟਰੋਲ ਕਰਨ ਲਈ ਆਰਬੀਆਈ ਨੇ ਕੀ ਕਰਨਾ? ਆਰਬੀਆਈ ਨੇ ਕੈਸ਼ ਰਿਜ਼ਰਵ ਰੇਸ਼ੋ ਆ ਜਿਹੜਾ ਮਤਲਬ ਕਿ ਚਾਰ ਪਰਸੈਂਟ ਜੇ ਉਹਨੂੰ ਦਸ ਪਰਸੈਂਟ ਉਹਨੇ ਕਰ ਦੇਣਾ। ਤਾਂ ਦਸ ਪਰਸੈਂਟ ਕਰਤਾ ਤਾਂ ਫਿਰ ਸੌ ਦੇ ਵਿੱਚੋਂ ਦਸ ਦਸ ਰੁਪਏ ਜਿਹੜੇ ਬੈਂਕ ਨੂੰ ਆਰਬੀਆਈ ਕੋਲੇ ਕੈਸ਼ ਦੀ ਫਾਰਮ ਦੇ ਵਿੱਚ ਰੱਖਣੇ ਪੈਣਗੇ, ਤਾਂ ਫਿਰ ਉਹਨਾਂ ਕੋਲੇ ਮਤਲਬ ਕਿ ਲੋਨ ਦੇਣ ਲਈ ਨੱਬੇ ਰੁਪਏ ਹੀ ਬਚਣਗੇ। ਤਾਂ ਉਹ ਫਿਰ ਨੱਬੇ ਰੁਪਈਆਂ ਨੂੰ ਉਸ ਹਿਸਾਬ ਨਾਲ ਮਤਲਬ ਕਿ ਲੋਨ ਦੇਣਗੇ, ਤਾਂ ਘੱਟ ਲੋਨ ਦੇਣਗੇ ਜਨਤਾ ਨੂੰ, ਤਾਂ ਜਿਹਦੇ ਨਾਲ ਉਹ ਮਹਿੰਗਾਈ ਨੂੰ ਆਰਬੀਆਈ ਕੰਟਰੋਲ ਕਰ ਸਕਦੀ ਹੈ। ਦੂਸਰਾ ਐਸਐਲਆਰ। ਐਸਐਲਆਰ ਨਾਲ ਕਿਵੇਂ ਕੰਟਰੋਲ ਕਰਦੀ ਹੈ ਮਹਿੰਗਾਈ ਨੂੰ ਮਤਲਬ ਕਿ ਆਰਬੀਆਈ? ਤਾਂ ਆਰਬੀਆਈ ਕੀ ਕਰੂਗੀ? ਐਸਐਲਆਰ ਜਿੱਥੇ ਅਠਾਰਾਂ ਪਰਸੈਂਟ ਆ, ਉੱਥੇ ਤੀਹ ਪਰਸੈਂਟ ਕਰ ਦੂਗੀ। ਮਤਲਬ ਕਿ ਤੀਹ ਪਰਸੈਂਟ, ਸੌ ਦੇ ਵਿੱਚੋਂ ਤੀਹ ਰੁਪਏ ਬੈਂਕ ਨੂੰ ਆਪਣੇ ਕੋਲੇ ਅਲੱਗ ਤੋਂ ਰੱਖਣੇ ਪੈਣਗੇ। ਤਾਂ ਉਸ ਕਰਕੇ ਉਹ ਤੀਹ ਪਰਸੈਂਟ ਜਦੋਂ ਮਤਲਬ ਕਿ ਜ਼ਿਆਦਾ ਕਰ ਦੂਗੀ ਤਾਂ ਬੈਂਕ ਲੋਨ ਦਾ ਲੋਨ ਦੇਣ ਵਾਸਤੇ ਬੈਂਕ ਕੋਲੇ ਪੈਸਾ ਘੱਟ ਹੋਊਗਾ ਤੇ ਲੋਕਾਂ ਨੂੰ ਲੋਨ ਘੱਟ ਮਿਲਣਗੇ। ਘੱਟ ਮਿਲਣਗੇ ਤਾਂ ਆਟੋਮੈਟਿਕਲੀ ਮਹਿੰਗਾਈ ਕੰਟਰੋਲ ਦੇ ਵਿੱਚ ਆ ਜਾਊਗੀ। ਇਸ ਤੋਂ ਬਾਅਦ ਜਿਹੜੀ ਗੱਲ ਕਰਦੇ ਆ ਆਪਾਂ, ਉਹ ਹੈ ਰੈਪੋ ਰੇਟ। ਰੈਪੋ ਰੇਟ, ਹੁਣ ਰੈਪੋ ਰੇਟ ਕੀ ਹੁੰਦਾ? ਰੈਪੋ ਰੇਟ ਹੁੰਦਾ ਜਿਹਦੇ ਵਿੱਚ ਇੱਕ ਮਤਲਬ ਕਿ ਥੋੜੇ ਸਮੇਂ ਦੇ ਲਈ ਆਰਬੀਆਈ ਬੈਂਕਾਂ ਨੂੰ ਲੋਨ ਦਿੰਦੀ ਹੈ, ਤਾਂ ਉਹਦਾ ਮਤਲਬ ਕਿ ਇਹ ਵਿਆਜ ਦੀ ਦਰ ਹੈ ਜਿਹੜੀ ਰੈਪੋ ਰੇਟ ਹੈ। ਰੈਪੋ ਰੇਟ ਇਸ ਟਾਈਮ ਤੇ ਮਤਲਬ ਕਿ ਆਪਣੇ ਜਿਹੜਾ ਚੱਲ ਰਿਹਾ ਉਹ ਛੇ ਪੁਆਇੰਟ ਪੰਜ ਚੱਲ ਰਿਹਾ। ਇਸ ਟਾਈਮ ਤੇ ਛੇ ਪੁਆਇੰਟ ਪੰਜ ਰੈਪੋ ਰੇਟ ਚੱਲ ਰਿਹਾ। ਤੇ ਰੈਪੋ ਰੇਟ ਦੇ ਨਾਲ ਕੀ ਹੁੰਦਾ ਗਾ? ਰੈਪੋ ਰੇਟ ਜਦੋਂ ਮਤਲਬ ਕਿ ਆਰਬੀਆਈ ਨੇ ਰੈਪੋ ਰੇਟ ਘੱਟ ਕਰਤੇ, ਤਾਂ ਮੰਨ ਲਓ ਆਰਬੀਆਈ ਨੇ ਰੈਪੋ ਰੇਟ ਇੱਥੇ ਚਾਰ ਪਰਸੈਂਟ ਕਰਤੇ ਛੇ ਪਰਸੈਂਟ ਤੋਂ, ਤਾਂ ਚਾਰ ਪਰਸੈਂਟ ਕਰਤੇ ਤਾਂ ਬੈਂਕਾਂ ਨੂੰ ਮਤਲਬ ਕਿ ਲੋਨ ਮਿਲਣਾ ਸ- ਸਸਤਾ ਲੋਨ ਹੋ ਜਾਊਗਾ। ਤਾਂ ਬੈਂਕਾਂ ਲੋਨ ਜਦੋਂ ਸਸਤਾ ਹੋਊਗਾ ਤਾਂ ਬੈਂਕਾਂ ਲੋਨ ਇੱਥੋਂ ਲੈ ਕੇ ਫਿਰ ਅੱਗੇ ਮਤਲਬ ਕਿ ਆਮ ਜਨਤਾ ਨੂੰ ਲੋਨ ਦੇਣਗੀਆਂ। ਤਾਂ ਮੰਨ ਲਓ ਉਹਨਾਂ ਨੇ ਵੀ ਅਹ, ਵਿਆਜ ਦਾ ਘੱਟ ਕਰਤਾ, ਉਹਨਾਂ ਨੇ ਛੇ ਪਰਸੈਂਟ ਕਰਤਾ, ਤਾਂ ਛੇ ਪਰਸੈਂਟ ਕਰਤਾ ਤਾਂ ਲੋਕ ਜ਼ਿਆਦਾ ਲੋਨ ਲੈਣਗੇ। ਜ਼ਿਆਦਾ ਲੋਨ ਲੈਣਗੇ ਤਾਂ ਫਿਰ ਵਹੀ ਮਤਲਬ ਕਿ ਉਹੀ ਕੰਡੀਸ਼ਨ ਆ ਜਾਣੀ ਹੈ ਵੀ ਲੋਕਾਂ ਕੋਲੇ ਪੈਸਾ ਜ਼ਿਆਦਾ ਆ ਜਾਊਗਾ ਤੇ ਲੋਕ ਜ਼ਿਆਦਾ ਚੀਜ਼ਾਂ ਖਰੀਦਣਗੇ, ਜਿਹਦੇ ਨਾਲ ਡਿਮਾਂਡ ਸਪਲਾਈ ਦੇ ਚੈਨਲ ਨੂੰ ਇਫੈਕਟ ਹੋਊਗਾ ਤੇ ਲੋਕ ਮਤਲਬ ਕਿ ਮਹਿੰਗਾਈ ਵਧੂਗੀ। ਤਾਂ ਇਸ ਤਰ੍ਹਾਂ ਜਦੋਂ ਆਰਬੀਆਈ ਨੂੰ ਲੱਗਦਾ ਵੀ ਹੁਣ ਮਹਿੰਗਾਈ ਜ਼ਿਆਦਾ ਹੋ ਗਈ, ਗਵਰਨਮੈਂਟ ਆਰਬੀਆਈ ਨੂੰ ਕਹਿੰਦੀ ਹੈ ਵੀ ਤੁਸੀਂ ਹੁਣ ਆਪਣਾ ਮਤਲਬ ਕਿ ਰੈਪੋ ਰੇਟ ਵਗੈਰਾ ਚੇਂਜ ਕਰੋ ਕਿਉਂਕਿ ਮਹਿੰਗਾਈ ਦੇਸ਼ ਦੇ ਵਿੱਚ ਜ਼ਿਆਦਾ ਹੋ ਗਈ ਹੈ, ਤਾਂ ਆਰਬੀਆਈ ਕੀ ਕਰਦੀ ਹੈ? ਆਪਣੇ ਰੈਪੋ ਰੇਟ ਵਧਾ ਦਿੰਦੀ ਹੈ। ਮਤਲਬ ਕਿ ਉਹਨਾਂ ਨੇ ਮੰਨ ਲਓ ਛੇ ਪਰਸੈਂਟ ਕਰਤਾ, ਤਾਂ ਜਦੋਂ ਆਰਬੀਆਈ ਨੇ ਰੈਪੋ ਰੇਟ ਛੇ ਪਰਸੈਂਟ ਕਰਤਾ, ਤਾਂ ਫਿਰ ਆਟੋਮੈਟਿਕਲੀ ਬੈਂਕਾਂ ਨੂੰ ਲੋਨ ਮਹਿੰਗੇ ਮਿਲਣ ਲੱਗ ਜਾਣਗੇ। ਤਾਂ ਬੈਂਕਾਂ ਨੂੰ ਜਦੋਂ ਲੋਨ ਮਹਿੰਗੇ ਮਿਲਣਗੇ, ਤਾਂ ਉਹ ਅੱਗੇ ਆਪਾਂ ਨੂੰ ਵੀ ਲੋਨ ਮਹਿੰਗੇ ਦੇਊਗੀ, ਤਾਂ ਆਪਾਂ ਫਿਰ ਉਹ ਲੋਨ ਜਨਤਾ ਮਤਲਬ ਕਿ ਘੱਟ ਲਊਗੀ, ਕਿਉਂਕਿ ਸਸਤੀ ਚੀਜ਼ ਨੂੰ ਜ਼ਿਆਦਾ ਲੋਕ ਲੈਂਦੇ ਆ ਤੇ ਜਦੋਂ ਮਹਿੰਗੀ ਹੁੰਦੀ ਹੈ ਤਾਂ ਆਪਾਂ ਵੀ ਉਹ ਤੋਂ ਮਤਲਬ ਕਿ ਹੱਥ ਪਿੱਛੇ ਖਿੱਚ ਲੈਂਦੇ ਵੀ ਹਜੇ ਲੋਨ ਮਹਿੰਗੇ ਨੇ, ਜਦੋਂ ਸਸਤੇ ਹੋਏ ਆਪਾਂ ਉਦੋਂ ਲੈ ਲਾਂਗੇ। ਤਾਂ ਉਸ ਨਾਲ ਫਿਰ ਮਤਲਬ ਕਿ ਬਈ ਪੈਸਾ ਮਾਰਕੀਟ ਦੇ ਵਿੱਚੋਂ ਪੈਸਾ ਪੂਰਾ ਆਰਬੀਆਈ ਉੱਪਰ ਨੂੰ ਖਿੱਚ ਲੈਂਦੀ ਹੈ, ਤੇ ਜਿਹਦੇ ਨਾਲ ਮਹਿੰਗਾਈ ਨੂੰ ਕੰਟਰੋਲ ਕੀਤਾ ਜਾ ਸਕਦਾ। ਉਸ ਤੋਂ ਬਾਅਦ ਹੁੰਦਾ ਜੀ ਇੱਕ ਰਿਵਰਸ ਰੈਪੋ ਰੇਟ। ਜਿਹੜਾ ਰਿਵਰਸ ਰਿਵਰਸ ਰੈਪੋ ਰੇਟ ਆ, ਰਿਵਰਸ ਰੈਪੋ ਰੇਟ ਇਸ ਦਾ ਮਤਲਬ ਹੈ ਜੋ ਬਿਲਕੁਲ ਉਲਟਾ ਹੈ ਰੈਪੋ ਰੇਟ ਦਾ। ਰਿਵਰਸ ਰੈਪੋ ਰੇਟ ਹੁੰਦਾ ਵੀ ਆਰਬੀਆਈ ਬੈਂਕਾਂ ਨੂੰ ਕਹਿੰਦੀ ਆ ਵੀ ਤੁਸੀਂ ਸਾਡੇ ਕੋਲੇ ਪੈਸਾ ਜਮ੍ਹਾਂ ਕਰੋ ਤੇ ਅਸੀਂ ਤੁਹਾਨੂੰ ਇਹਦੇ ਉੱਤੇ ਵਿਆਜ ਦੇਵਾਂਗੇ। ਮਤਲਬ ਕਿ ਬੈਂਕਾਂ ਤੋਂ ਪੈਸਾ, ਜਦੋਂ ਆਰਬੀਆਈ ਨੇ ਬੈਂਕਾਂ ਤੋਂ ਪੈਸਾ ਖਿੱਚਣਾ ਹੁੰਦਾ, ਤਾਂ ਉਹ ਰਿਵਰਸ ਰੈਪੋ ਰੇਟ ਜਿਹੜਾ ਉਹ ਵਧਾ ਦਿੰਦੀ ਆ। ਮੰਨ ਲਓ ਆਰਬੀਆਈ ਨੇ ਦਸ percent reserve reserve repo rate ਕਰਤਾ, ਤਾਂ ਕੀ ਹੋਊਗਾ? ਬੈਂਕਾਂ ਫਿਰ ਆਪਾਂ ਨੂੰ ਲੋਨ ਦੇਣ ਦੀ ਬਜਾਏ ਆਰਬੀਆਈ ਨੂੰ ਲੋਨ ਦੇਣਗੀਆਂ ਤੇ ਆਰਬੀਆਈ ਤੋਂ ਉਹਦੇ ਉੱਤੇ ਮਤਲਬ ਕਿ ਵਿਆਜ ਲੈਣਗੀਆਂ। ਤੇ ਬੈਂਕ ਦਾ ਇਹਦੇ ਵਿੱਚ ਕੀ ਫਾਇਦਾ ਹੁੰਦਾ? ਇੱਕ ਤਾਂ ਉਹਨਾਂ ਨੂੰ ਮਤਲਬ ਕਿ ਜ਼ਿਆਦਾ ਰੇਟ ਆਫ ਇੰਟਰਸਟ ਮਿਲਦਾ ਹੁੰਦਾ ਰਿਜ਼ਰਵ ਰੈਪੋ ਰੇਟ ਤੇ, ਤਾਂ ਕਰਕੇ ਉਹ ਆਰਬੀਆਈ ਨੂੰ ਦੇਣਗੇ। ਦੂਸਰੀ ਉਹਨਾਂ ਦੀ ਮਤਲਬ ਕਿ ਪੈਸੇ ਦੀ ਸਿਕਿਉਰਿਟੀ ਵੀ ਹੁੰਦੀ ਹੈ, ਕਿਉਂਕਿ ਉਹ ਆਮ ਜਨਤਾ ਨੂੰ ਪੈਸੇ ਦੇਣਗੇ ਤਾਂ ਉੱਥੋਂ ਪੈਸਾ ਮਤਲਬ ਕਿ ਹੋ ਸਕਦਾ ਉਹਨਾਂ ਦਾ ਕੋਈ ਪੈਸਾ ਟਾਈਮ ਤੇ ਵਾਪਸ ਨਾ ਕਰੇ ਜਾਂ ਕੋਈ ਮੁੱਕਰ ਜੇ, ਤਾਂ ਉਹ ਵੀ ਉਹਨਾਂ ਦਾ ਰਿਸਕ ਰਹਿੰਦਾ। ਤੇ ਜਦੋਂ ਉਹ ਆਰਬੀਆਈ ਨੂੰ ਲੋਨ ਦੇਣੀ ਹੈ ਤਾਂ ਉਹਨਾਂ ਨੂੰ ਇਹ ਰਿਸਕ ਖਤਮ ਹੋ ਜਾਂਦਾ। ਮਤਲਬ ਕਿ ਆਰਬੀਆਈ ਤਾਂ ਐਦਾਂ ਹੈ ਨਹੀਂ ਵੀ ਉਹਨਾਂ ਦਾ ਪੈਸਾ ਦੱਬ ਜੂਗੀ ਜਾਂ ਆਰਬੀਆਈ ਤਾਂ ਉਹਨਾਂ ਦਾ ਪੈਸਾ ਵਾਪਸ ਨਹੀਂ ਕਰੂਗੀ। ਤਾਂ ਆਰਬੀਆਈ ਤੋਂ ਤਾਂ ਉਹਨਾਂ ਨੂੰ ਸ਼ਿਓਰਟੀ ਹੁੰਦੀ ਆ ਵੀ ਉਹਨਾਂ ਦਾ ਪੈਸਾ ਵਾਪਸ ਆ ਹੀ ਜਾਣਾਗਾ। ਤਾਂ ਇਸ ਵਾਸਤੇ ਰਿਵਰਸ ਰੈਪੋ ਰੇਟ ਆ ਜਿਹੜਾ, ਇਹਦੇ ਨਾਲ ਵੀ ਆਰਬੀਆਈ ਹੈ ਜਿਹੜੀ ਮਹਿੰਗਾਈ ਨੂੰ ਕੰਟਰੋਲ ਦੇ ਵਿੱਚ ਰੱਖਦੀ ਆ। ਉਸ ਤੋਂ ਬਾਅਦ ਹੈ ਇੱਕ ਬੈਂਕ ਰੇਟ। ਜਿਹੜਾ ਬੈਂਕ ਰੇਟ ਹੁੰਦਾ ਗਾ, ਇਹ ਹੁੰਦਾ ਫਿਕਸ। ਇਹ ਮਤਲਬ ਕਿ ਆਪਣੀ ਮਹਿੰਗਾਈ ਨੂੰ ਕੰਟਰੋਲ ਦੇ ਕਰਨ ਦੇ ਵਿੱਚ ਵਾਸਤੇ ਇਹਦਾ ਪ੍ਰਯੋਗ ਨਹੀਂ ਕਰਦੀ ਆਰਬੀਆਈ। ਜਿਹੜਾ ਬੈਂਕ ਰੇਟ ਹੈ, ਬੈਂਕਾਂ ਨੂੰ ਜਿਹੜਾ ਬੈਂਕਾਂ ਲੰਮੇ ਸਮੇਂ ਵਾਸਤੇ ਲੋਨ ਲੈਂਦੀਆਂ ਨੇ, ਉਹ ਰੇਟ ਉਹ ਰੇਟ ਹੁੰਦਾ ਗਾ। ਇਸ ਟਾਈਮ ਤੇ ਮਤਲਬ ਕਿ ਛੇ ਪੁਆਇੰਟ ਸੱਤ ਪੰਜ ਪਰਸੈਂਟ ਚੱਲ ਰਿਹਾ। ਵੈਸੇ ਤਾਂ ਆਰਬੀਆਈ ਤੋਂ ਬੈਂਕਾਂ ਲੋਨ ਉਸ ਕੰਡੀਸ਼ਨ ਵਿੱਚ ਲੈਂਦੀਆਂ ਜਦੋਂ ਉਹਨਾਂ ਕੋਲੇ ਬਿਲਕੁਲ ਹੀ ਪੈਸਾ ਨਾ ਹੋਵੇ, ਤਾਂ ਉਹ ਤਾਂ ਹੀ ਮਤਲਬ ਕਿ ਆਰਬੀਆਈ ਤੋਂ ਲੋਨ ਲੈ ਕੇ ਫਿਰ ਅੱਗੇ ਕਸਟਮਰ ਨੂੰ ਲੋਨ ਦਿੰਦੀਆਂ ਜਾਂ ਫਿਰ ਲੋਕਾਂ ਨੂੰ ਪੈਸਾ ਮਤਲਬ ਕਿ ਪ੍ਰੋਵਾਈਡ ਕਰਾਉਂਦੀਆਂ ਨੇ। ਮੰਨ ਲਓ ਜੇ ਕਿਸੇ ਦੀ ਐਫ ਡੀ ਐਕਸਪਾਇਰ ਹੋਣ ਵਾਲੀ ਆ, ਤਾਂ ਐਫ ਡੀ ਮਤਲਬ ਕਿ ਮੈਚੁਰਿਟੀ ਹੋਣ ਵਾਲੀ ਐਫ ਡੀ ਐਫ ਡੀ ਦੀ, ਤਾਂ ਮੰਨ ਲਓ ਕਿਸੇ ਦੀ ਇੱਕ ਕਰੋੜ ਦੀ ਐਫ ਡੀ ਆ, ਤਾਂ ਬੈਂਕਾਂ ਉਹ ਆਰਬੀਆਈ ਤੋਂ ਲੋਨ ਲੈ ਕੇ ਤਾਂ ਉਹ ਉਹ ਅਗਲੇ ਦੀ ਐਫ ਡੀ ਦਾ ਪੈਸਾ ਦੇ ਦੇਣਗੀਆਂ। ਤਾਂ ਕਿਉਂਕਿ ਜੋ ਬੈਂਕਾਂ ਨੇ ਪਹਿਲਾਂ ਲੋਨ ਤੇ ਦੇ ਰੱਖਿਆ, ਉਹ ਤਾਂ ਟਾਈਮਲੀ ਵਾਪਸ ਆਉਂਦੇ ਨਹੀਂ, ਜਾਂ ਫਿਰ ਮਤਲਬ ਕਿ ਪੂਰਾ ਸਿਸਟਮ ਜਾਂ ਸਰਕਲ ਇੱਕ ਚੱਲਦਾ ਰਹਿੰਦਾ ਬੈਂਕ ਦੇ ਕੋਲ। ਬੈਂਕ ਦੇ ਕੋਲ ਪੈਸਾ ਆਉਂਦਾ ਰਹਿੰਦਾ, ਜਾਂਦਾ ਰਹਿੰਦਾ। ਆਪਾਂ ਜਿਹੜਾ ਪੈਸਾ ਜਮ੍ਹਾਂ ਕਰਾਉਂਦੇ ਰਹਿੰਦੇ ਆ ਜਾਂ ਕਿਸੇ ਨੇ ਲੋਨ ਦੇ ਭਰਤੇ, ਕਿਸੇ ਦੀ ਈਐਮਆਈ ਆ ਗਈ, ਤਾਂ ਇਹ ਪੂਰਾ ਸਰਕਲ ਇਸ ਤਰ੍ਹਾਂ ਚੱਲਦਾ ਰਹਿੰਦਾ। ਤਾਂ ਪੂਰਾ ਇਹ ਫਾਈਨੈਂਸ਼ੀਅਲ ਸਿਸਟਮ ਜਿਹੜਾ ਆਪਣਾ, ਉਹ ਆਪਣੀ ਰਿਜਰਵ ਬੈਂਕ ਆਫ ਇੰਡੀਆ control ਕਰਕੇ ਰੱਖਦੀ ਹੈ। ਤਾਂ ਇਹਦਾ ਮਤਲਬ ਕਿ ਸਭ ਤੋਂ ਮੇਨ ਟੌਪਿਕ ਅੱਜ ਦਾ ਤੁਹਾਨੂੰ ਸਮਝ ਆ ਗਿਆ ਹੋਣਾ ਵੀ R B I ਕੀ ਆ, R B I ਕੰਮ ਕਿਵੇਂ ਕਰਦੀ ਆ, R B I ਨੋਟਾਂ ਦੀ ਛਪਾਈ ਕਿਵੇਂ ਕਰਦੀ ਆ ਤੇ R B I ਆਪਣੇ ਪੂਰੇ ਕੰਟਰੋਲ ਸਿਸਟਮ ਨੂੰ ਕਿਵੇਂ ਇਸਨੇ ਮਤਲਬ ਕਿ ਆਪਣੇ ਕੰਟਰੋਲ ਦੇ ਵਿੱਚ ਕਰਕੇ ਰੱਖਿਆ ਹੋਇਆ। ਤਾਂ ਉਮੀਦ ਹੈ ਵੀ ਤੁਹਾਨੂੰ ਅੱਜ ਦੀ ਵੀਡੀਓ ਤੁਹਾਡੇ ਲਈ ਮਤਲਬ ਕਿ ਬਹੁਤ ਫਾਇਦੇਮੰਦ ਹੋਊਗੀ। ਤੇ ਇਹਦੀ ਵੀਡੀਓ ਦੇ ਉੱਤੇ ਜੇ ਕਿਸੇ ਦਾ ਕੋਈ ਕਮੈਂਟ ਆ, ਸੁਝਾਅ ਆ, ਤਾਂ ਉਹ ਆਪਣੇ ਕਮੈਂਟ ਬਾਕਸ ਦੇ ਵਿੱਚ ਆਪਾਂ ਨੂੰ ਮਤਲਬ ਕਿ ਆਪਣਾ ਕਮੈਂਟ ਦੱਸ ਕੇ ਕੋਈ ਆਪਣਾ ਸਵਾਲ ਵੀ ਪੁੱਛ ਸਕਦਾ। ਬਾਕੀ ਸਾਰੇ ਦੋਸਤਾਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।